ਕਹਿੰਦੇ ਨੇ ਸਫਾਈ ਪਰਮਾਤਮਾ ਦਾ ਦੂਸਰਾ ਰੂਪ ਹੈ ਤੇ ਇਸੇ ਨੂੰ ਮੁੱਖ ਰੱਖਦਿਆਂ ਕਰਮਜੀਤ ਸਿੰਘ ਅਤੇ ਸੁਖਦੇਵ ਸਿੰਘ ਹੋਣਾਂ ਦੇ ਵੱਲੋਂ ਕਈ ਸਾਲਾਂ ਤੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਇਸ ਉਪਰਾਲੇ ਨੂੰ ਲੈ ਕੇ ਸਿਟੀ ਆਫ ਬਰੈਂਪਟਨ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਇਹ ਹਨ ਕਰਮਜੀਤ ਸਿੰਘ, ਜਿਨ੍ਹਾਂ ਨੂੰ ਉਹਨਾਂ ਦੀ ਨਿਸ਼ਕਾਮ ਸੇਵਾ ਅਤੇ ਸਮਾਜ ਪ੍ਰਤੀ ਸਮਰਪਣ ਦੇ ਲਈ ਬਰੈਂਪਟਨ ਸਿਟੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿਅਸਤ ਸਮੇਂ ਚੋਂ ਸਮਾਂ ਕੱਢ ਕੇ ਉਹ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਨੂੰ ਸਾਫ਼ ਸੁਥਰਾ ਕਰਨ ਲਈ ਜੁਟੇ ਰਹਿੰਦੇ ਹਨ। ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸੁਖਦੇਵ ਸਿੰਘ ਵੀ ਮੋਢੇ ਨਾਲ ਮੋਢਾ ਮਿਲਾ ਕੇ ਆਪਣਾ ਯੋਗਦਾਨ ਪਾਉਂਦੇ ਹਨ। ਦੋਹਾਂ ਦੀ ਇਹ ਨਿਸ਼ਕਾਮ ਭਾਵਨਾ ਅਤੇ ਜਜ਼ਬਾ ਸਾਰੇ ਸਮਾਜ ਦੇ ਲਈ ਪ੍ਰੇਰਨਾ ਸਰੋਤ ਹੈ, ਜੋ ਸਾਫ਼ ਸੁਥਰੇ ਅਤੇ ਸੁੰਦਰ ਬਰੈਂਪਟਨ ਦੀ ਤਸਵੀਰ ਬਣਾਉਣ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾ ਰਹੇ ਹਨ।
6 ਸਾਲ ਹੋ ਗਏ, ਜਦੋਂ ਆਪਣਾ ਕਰੋਨਾ ਸਟਾਰਟ ਹੋਇਆ ਨਾ, ਉਦੋਂ ਸਟਾਰਟ ਕੀਤਾ ਸੀ। ਕਰੋਨਾ ਦੇ ਵਿੱਚ ਅਸੀਂ ਨਾ ਮਾਸਕ ਵੰਡਦੇ ਸੀਗੇ ਵੀ ਲੋਕਾਂ ਨੂੰ ਪ੍ਰੋਟੈਕਟ ਕਰਨ ਲਈ ਕਰੋਨਾ ਤੋਂ। ਫਿਰ ਮੈਂ ਦੇਖਿਆ ਕਿ ਕਰੋਨਾ ਜਿਹੜਾ ਪ੍ਰੋਟੈਕਟ ਕਰਨ ਲਈ ਮਾਸਕ ਆਪਾਂ ਕਰਦੇ, ਜਦੋਂ ਯੂਜ਼ ਕਰਨ ਤੋਂ ਬਾਅਦ ਮਾਸਕ ਆਪਾਂ ਰੋਡ 'ਤੇ ਥਰੋ ਕਰ ਦਿੰਦੇ ਹਾਂ ਜਾਂ ਪਾਰਕ ਦੇ ਵਿੱਚ, ਤੇ ਉਹ it spreads more corona, ਹੈ ਨਾ। ਤੇ ਉਹਨੂੰ ਅਸੀਂ ਕਿਹਾ ਵੀ ਇਹਨੂੰ ਕਲੀਨ ਕਰਨ ਲਈ ਅਸੀਂ ਸ਼ੁਰੂ ਕੀਤਾ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਐਵਰੀ ਡੇ ਅਸੀਂ ਮਾਰਨਿੰਗ ਦੇ ਵਿੱਚ ਸਾਰੇ ਪਾਰਕ, ਸਾਡੇ ਏਰੀਆ ਦੇ ਵਿੱਚ, ਰੇਲ ਹਸਨ ਮਕਲਾਗਲਨ ਦੇ ਏਰੀਆ 'ਚ ਚਾਰ ਪੰਜ ਪਾਰਕ ਨੇ, ਕਦੇ ਕਿਸੇ ਪਾਰਕ 'ਚ, ਕਦੇ ਕਿਸੇ ਪਾਰਕ 'ਚ, ਐਵਰੀ ਡੇ ਅਸੀਂ, ਜਿੱਦਾਂ ਆਪਣੇ ਤੂਰ ਸਾਹਿਬ ਨੇ ਦੱਸਿਆ ਕਿ ਸਾਡਾ ਨਿਤਨੇਮ ਆ ਇਹ।
ਬਰੈਂਪਟਨ ਸਿਟੀ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਅਤੇ ਕੌਂਸਲਰ ਗੁਰਪ੍ਰਤਾਪ ਸਿੰਘ ਤੂਰ ਨੇ ਵੀ ਖੂਬ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਦੋਹਾਂ ਦੀ ਇਹ ਨਿਸ਼ਕਾਮ ਸੇਵਾ ਅਤੇ ਸਮਰਪਣ ਦੀ ਭਾਵਨਾ ਅੱਜ ਦੇ ਯੂਥ ਦੇ ਲਈ ਪ੍ਰੇਰਨਾ ਦਾ ਸਰੋਤ ਹੈ।
ਤੁਹਾਨੂੰ ਵੀ ਮਿਲਦਾ ਸੁਣਨ ਨੂੰ, ਸਾਨੂੰ ਵੀ ਮਿਲਦਾ ਕਿ ਕਈ ਵਾਰੀ ਸਾਡਾ ਜਿਹੜਾ ਸ਼ਹਿਰ ਆ, ਜਿੰਨਾ ਕਲੀਨ ਹੋ ਸਕਦਾ ਇੰਨਾ ਕਲੀਨ ਨਹੀਂ ਹੁੰਦਾ। ਪਰ ਇੱਦਾਂ ਦੇ ਇਨੀਸ਼ੀਏਟਿਵਸ ਨਾਲ, ਇੱਦਾਂ ਦੇ ਲੀਡਰਸ਼ਿਪ ਦੇ ਨਾਲ ਉਹ ਜਿਹੜਾ ਮਸਲਾ ਆ ਕਲੀਨਿੰਗ ਦਾ, ਆਪਾਂ ਇੱਦਾਂ ਹੀ ਹੱਲ ਕੱਢ ਸਕਦੇ ਆ। ਸੋ ਇਸ ਕਰਕੇ ਆਪਾਂ ਇਹਨਾਂ ਨੂੰ ਰੈਕਗਨਾਈਜ਼ ਕਰਨਾ ਚਾਹੁੰਦੇ ਸੀਗੇ।
ਯੰਗ ਜਿਹੜੀ ਸਾਡੀ ਜਨਰੇਸ਼ਨ ਹੈਗੀ ਹੈ, ਜਿਹੜੇ ਸਾਡੇ ਯੂਥ ਹੈ ਜਾਂ ਜਿਹੜੇ ਸਾਡੇ ਛੋਟੇ ਬੱਚੇ ਵੀ ਹੈਗੇ ਆ, ਜਦੋਂ ਉਹ ਇੱਦਾਂ ਦੇ ਇੰਡੀਵਿਜੂਅਲਸ ਨੂੰ ਦੇਖਦੇ ਹੈਗੇ ਆ ਕਿ ਸਾਡੀ ਪਾਰਕ ਦੇ ਵਿੱਚ ਅੱਜ ਇੱਕ ਦਿਨ ਆ ਕੇ ਬਾਬਾ ਜੀ ਨੇ ਆ ਕੇ ਇੱਥੇ ਸਫਾਈ ਕੀਤੀ ਸੀਗੀ, ਸੋ ਉਹ ਵੀ ਮੇਕ ਸ਼ੋਰ ਕਰਦੇ ਕਿ ਜਦੋਂ ਉਹ ਸ਼ਾਮ ਨੂੰ ਉੱਥੇ ਖੇਡਣ ਆਉਂਦੇ ਆ, ਉਹ ਵੀ ਉੱਥੇ ਇੱਕ ਕਾਗਜ਼ ਦਾ ਟੁਕੜਾ ਵੀ ਨਹੀਂ ਛੱਡ ਕੇ ਜਾਂਦੇ ਹੈਗੇ। So it's a very good thing for the whole community ਜਦੋਂ when it comes to education and awareness ਜਾਂ ਆਪਾਂ ਐਕਚੁਅਲ ਕਲੀਨਿੰਗ ਦੀ ਗੱਲ ਕਰੀਏ, ਬਹੁਤ ਵਧੀਆ ਉਪਰਾਲਾ ਹੈਗਾ ਹੈ।
ਕਰਮਜੀਤ ਸਿੰਘ ਦੇ ਪਰਿਵਾਰਕ ਮੈਂਬਰ ਵੀ ਬਹੁਤ ਖੁਸ਼ ਹਨ। ਉਹਨਾਂ ਦੇ ਮਾਤਾ ਜੀ ਵੱਲੋਂ ਖਾਸ ਸੰਦੇਸ਼ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੇ ਹਰ ਵਿਅਕਤੀ ਆਪਣੇ ਹਿੱਸੇ ਦੀ ਸੇਵਾ ਨਿਭਾਏ ਤਾਂ ਸਮਾਜ ਹੋਰ ਵੀ ਸੁੰਦਰ ਅਤੇ ਮਜ਼ਬੂਤ ਬਣ ਸਕਦਾ ਹੈ। ਨਾਲ ਹੀ ਕਰਮਜੀਤ ਸਿੰਘ ਦੇ ਅਜੀਜ਼ ਮੁਤਾਬਕ ਉਹਨਾਂ ਨੂੰ ਆਪਣੇ ਦੋਸਤ ਦੀ ਇਸ ਪ੍ਰਾਪਤੀ ਤੇ ਬੇਹੱਦ ਮਾਣ ਹੈ।
ਮੈਂ ਤਾਂ ਇਹੀ ਕਹਿੰਦੀ, ਦੇਖੋ ਜੀ, ਹਮੇਸ਼ਾ ਸਫਾਈ ਰੱਖੋ, ਸਭ ਦੀ ਮਦਦ ਕਰੋ, ਭੁੱਖੇ ਨੂੰ ਰੋਟੀ ਦਿਓ, ਨੰਗੇ ਨੂੰ ਕੱਪੜਾ ਦਿਓ, ਸਭ ਦੀ ਸੇਵਾ ਕਰੋ। ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਮੈਂ ਕਹਿੰਦੀ ਸ਼ੁਕਰ ਮੇਰੇ ਪੁੱਤ ਨੇ ਮੈਂ ਸੋਭਾ ਲਈ ਆ।
ਉਹ ਸਿਰਫ ਇੱਕ ਬਰੈਂਪਟਨ ਵਾਸੀ ਹੋਣ ਦੇ ਨਾਤੇ ਬਰੈਂਪਟਨ ਦਾ ਆਲਾ ਦੁਆਲਾ ਸਾਫ਼ ਰੱਖਣ ਦੇ ਵਿੱਚ ਹੀ ਆਪਣੀ ਆਪਣਾ ਯੋਗਦਾਨ ਜਿਹੜਾ ਨਹੀਂ ਪਾ ਰਿਹਾ, ਇਹ ਤੋਂ ਇਲਾਵਾ ਹੋਰ ਹੀ ਬੜਾ ਕੁਝ ਕੰਮ ਕਰ ਰਿਹਾ। ਤੇ ਬਰੈਂਪਟਨ ਸਿਟੀ ਨੇ ਜਿਸ ਤਰ੍ਹਾਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਹੈ ਡਿਪਟੀ ਮੇਅਰ ਸਾਹਿਬ ਨੇ, ਨਾਲ ਤੂਰ ਸਾਹਿਬ ਨੇ, ਤੇ ਇਹ ਇੱਕ ਬਹੁਤ ਵਧੀਆ ਗੱਲ ਕੀਤੀ ਗਈ ਹੈਗੀ ਇਹਦੇ ਨਾਲ।
ਕਰਮਜੀਤ ਸਿੰਘ ਦੇ ਵੱਲੋਂ ਆਪਣੇ ਦੋਸਤ ਸੁਖਦੇਵ ਸਿੰਘ ਦੀ ਵੀ ਖੂਬ ਪ੍ਰਸ਼ੰਸਾ ਕੀਤੀ ਗਈ। ਉਹਨਾਂ ਨੇ ਕਿਹਾ ਕਿ ਕਈ ਵਾਰ ਮੇਰੇ ਕੋਲ ਸਮੇਂ ਦੀ ਕਮੀ ਰਹਿ ਜਾਂਦੀ ਹੈ, ਪਰ ਸੁਖਦੇਵ ਸਿੰਘ ਦਾ ਜੋਸ਼ ਅਤੇ ਸਹਿਯੋਗ ਹਮੇਸ਼ਾ ਉਸ ਘਾਟ ਨੂੰ ਪੂਰਾ ਕਰ ਦਿੰਦਾ ਹੈ।
ਮੇਰੇ ਨਾਲ ਮੇਰੇ ਦੋਸਤ ਸੁਖਦੇਵ ਸਿੰਘ ਸਿੱਧੂ ਹੁੰਦੇ ਆ, ਉਹ ਮੇਰੇ ਨਾਲੋਂ ਵੀ ਜ਼ਿਆਦਾ ਕਰਦੇ ਆ, ਕਿਉਂਕਿ ਮੈਂ ਫੁੱਲ ਟਾਈਮ ਜੋਬ ਕਰਦਾ ਅਤੇ ਉਹ ਰਿਟਾਇਰਡ ਨੇ ਅਤੇ ਉਹ ਜ਼ਿਆਦਾ ਮੇਰੇ ਨਾਲੋਂ ਵੀ ਕਰਦੇ ਆ। ਅਸੀਂ ਰਲ ਮਿਲ ਕੇ ਦੋਨੋਂ ਕਰਦੇ ਹਾਂ।
ਸੱਚਮੁੱਚ ਕਰਮਜੀਤ ਸਿੰਘ ਅਤੇ ਸੁਖਦੇਵ ਸਿੰਘ ਦਾ ਹੌਸਲਾ ਅਤੇ ਜਜ਼ਬਾ, ਨਾਲ ਹੀ ਉਹਨਾਂ ਦੀ ਨਿਸ਼ਕਾਮ ਸੇਵਾ ਅਤੇ ਸਮਾਜ ਪ੍ਰਤੀ ਸਮਰਪਣ ਇਹ ਸਾਬਤ ਕਰਦਾ ਹੈ ਕਿ ਜੇ ਇਰਾਦੇ ਮਜ਼ਬੂਤ ਹੋਣ ਤਾਂ ਕੋਈ ਵੀ ਕੰਮ ਮੁਸ਼ਕਿਲ ਨਹੀਂ ਹੈ। ਅਮਰਜੀਤ ਸਿੰਘ, OMNI NEWS, Brampton.